ਪਿੰਡ ਚੂਹੜਪੁਰ ਜੱਟਾਂ ਵਿੱਚ ਤੜਕੇ ਹੋਇਆ ਹੰਗਾਮਾ, ਗ੍ਰੰਥੀ ਸਿੰਘ ਵੱਲੋਂ ਮੜੀ ਵਾਲੀ ਜਗ੍ਹਾ ਦੀ ਤੋੜ-ਫੋੜ। ਹਲਕਾ ਸਮਾਣਾ ਦੇ ਪਿੰਡ ਚੂਹੜਪੁਰ ਜੱਟਾਂ ਵਿੱਚ ਤੜਕੇ ਸਾਰ ਵੱਡਾ ਹੰਗਾਮਾ ਹੋ ਗਿਆ, ਜਦੋਂ ਪਿੰਡ ਦੇ ਗ੍ਰੰਥੀ ਸਿੰਘ ਵੱਲੋਂ ਮੜੀ ਵਾਲੀ ਜਗ੍ਹਾ ਤੇ ਤੋੜ ਭੰਨ ਕਰ ਦਿੱਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ। ਤਣਾਅ ਵਧਦਾ ਦੇਖ ਮਾਲਮਾ ਪੁਲਿਸ ਚੌਂਕੀ ਨਵਾਂ ਗਾਂਵ ਤੱਕ ਪਹੁੰਚਿਆ, ਜਿੱਥੇ ਦੋਹਾਂ ਪੱਖਾਂ ਵੱਲੋਂ ਆਪਣਾ ਆਪਣਾ ਪੱਖ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਪੱਤਰਕਾਰ ਦੀਪਕ ਕੁਮਾਰ ਰਾਜਪੁਰਾ ਦੀ ਖਾਸ ਰਿਪੋਰਟ।
ਫੋਟੋ ਚਾਹੀਦੀ ਆ।
ਪਹਿਲਾਂ ਇਹ ਕੰਧ ਗੇਰੀ ਦੀ ਸਟਾਰਟਿੰਗ ਹੋਈ ਹੈ ਜਦੋਂ ਜੀ ਇਹਨਾਂ ਦੀ ਇਹ ਕਢਵਾਈ ਹੈ ਜੀ ਚਾਰ ਮਹੀਨੇ ਪਹਿਲਾਂ ਇਹ ਕੰਧ ਜੀ। ਚਲੋ। ਜੇ ਇਹ ਕੰਧ ਨਾ ਹੁੰਦੀ ਜੀ ਕਬਜ਼ਾ ਹੋ ਜਾਂਦਾ ਜੀ। ਇਹ ਕੰਧ ਚਾਰ ਮਹੀਨੇ ਪਹਿਲਾਂ ਇਹਦੇ ਪਿੱਛੇ ਰੌਲਾ ਪਿਆ ਨਹੀਂ ਪਹਿਲਾਂ ਵੀ ਢਾਈਆਂ ਬਾਬੀ ਨੇ। ਸਵੇਰੇ ਵੱਜਦੇ ਨੇ ਚਾਰ ਵਜੇ ਹੱਲੜਾ ਬੋਲਦਾ ਜੀ ਫਿਰ ਬੰਦੇ ਵੀ।
ਕੋਈ ਗੱਲ ਨਹੀਂ, ਫਰਨੀਚਰ ਨਹੀਂ ਕਰ ਰਿਹਾ ਉਹ।
ਕੱਲ ਜੀ ਸਾਡੇ ਮਾਤਾ ਰਾਣੀਆਂ ਭੰਨ ਦਿੱਤੀਆਂ, ਤੋੜ ਭੰਨ ਦਿੱਤੀਆਂ ਤੇ ਸਾਡਾ ਬਹੁਤ ਮਨ ਦੁਖੀ ਹੋਇਆ ਤੇ ਸਰਪੰਚ ਕੋਲੇ ਗਏ ਅਸੀਂ ਵੀ ਸਾਡਾ ਇਹ ਕੰਮ ਫੇਰ ਬਾਬਾ ਜੀ ਨੇ ਖਰਾਬ ਕਰ ਦਿੱਤਾ। ਵੀ ਉਹਨੇ ਫੇਰ ਇਕੱਠ ਕਰਕੇ ਤੇ ਉਹ ਬਾਬਾ ਜੀ ਨੂੰ ਕਹੋ ਕਰਿਆ, ਪੁਲਿਸ ਦਾ ਹੀ ਉਹ ਕਰਿਆ, ਦਰਖਾਸਤ ਦਿੱਤੀ, ਪੁਲਿਸ ਪਹੁੰਚੀ ਉੱਥੇ ਤੇ ਫੇਰ ਬਾਬਾ ਜੀ ਨੇ ਮਾਫੀ ਮੰਗਣਾ ਚਾਹੁੰਦਾ ਸੀ। ਚੱਲ ਜੀ ਬਾਬਾ ਜੀ, ਧੰਨਵਾਦ।
ਜੀ, ਮੈਂ ਚੂਹੜਪੁਰ ਪਿੰਡ ਦੀ ਸਰਪੰਚ ਮਨਜਿੰਦਰ ਕੌਰ ਹਾਂ ਜੀ। ਸਾਡੇ ਪਿੰਡ ਜੀ ਪਹਿਲਾਂ ਹੀ ਬਾਬਾ ਜੀ ਨੇ ਸਾਡੀ ਮੈਦਾਨ ਵਾਲੀ ਮਾਤਾ ਰਾਣੀਆਂ ਪੱਟੀਆਂ ਸੀ। ਅਸੀਂ ਚਲੋ ਉਹਨਾਂ ਨੂੰ ਮਾਫ ਕਰਕੇ ਕੋਈ ਨਾ ਜੀ ਪਿੰਡ ਦੀ ਸਹਿਮਤੀ ਨਾਲ ਫੈਸਲਾ ਕੀਤਾ, ਪਰ ਕੱਲ ਦੁਬਾਰਾ ਫਿਰ ਬਾਬਾ ਜੀ ਨੇ ਫਿਰ ਇਹ ਦੁਬਾਰਾ ਮਤਲਬ ਹਰਕਤ ਕੀਤੀ ਹੈ। ਪਰ ਅੱਜ ਪ੍ਰਸ਼ਾਸਨ ਨੇ ਤੇ ਮੇਰੇ ਸਾਰੇ ਪਿੰਡ ਨੇ ਮੇਰਾ ਸਾਥ ਦਿੱਤਾ ਜੀ ਤੇ ਅੱਜ ਸਾਨੂੰ ਸਾਡੀਆਂ ਮਾਤਾ ਰਾਣੀਆਂ ਦਾ ਇਨਸਾਫ ਮਿਲੇ, ਜੋ ਬਾਬਾ ਜੀ ਨੇ ਕਰਤੂਤ ਕੀਤੀ ਹੈ ਤੇ ਜੋ ਬਾਬਾ ਜੀ ਨਾਲ ਜੋ ਮਤਲਬ ਸਜ਼ਾ ਮਿਲੀ ਹੈ, ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਹੈ ਤੇ ਬਾਬਾ ਜੀ ਨੂੰ ਮਤਲਬ ਗੁਰਦੁਆਰੇ ਚੋਂ ਬਾਹਰ ਭੇਜਿਆ ਗਿਆ ਹੈ ਤੇ ਸਾਨੂੰ ਸਾਡਾ ਗੁਰਦੁਆਰਾ ਸਾਡੇ ਪਿੰਡ ਨੂੰ ਸੰਭਾਇਆ ਗਿਆ ਹੈ ਤਾਂ ਕਿ ਅਸੀਂ ਪਿੰਡ ਦੇ ਸਾਰੇ ਗੁਰੂ ਘਰ ਵਿੱਚ ਜਾ ਸਕੀਏ, ਜੋ ਮਤਲਬ ਬਾਬਾ ਜੀ ਪਹਿਲਾਂ ਸਾਨੂੰ ਨਹੀਂ ਜਾਣ ਦਿੰਦੇ ਸੀ। ਧੰਨਵਾਦ ਜੀ।
ਸਰਪੰਚ ਸਾਹਿਬ, ਇੱਕ ਤੁਹਾਡੇ ਪਿੰਡ ਦਾ ਇੱਕ ਮਸਲਾ ਤੁਹਾਡੇ ਤੱਕ ਆਇਆ ਔਰ ਤੁਹਾਡੇ ਤੋਂ ਬਾਅਦ ਮਾਮਲਾ ਚੌਂਕੀ ਤੱਕ ਪਹੁੰਚ ਗਿਆ ਹੈਗਾ, ਕਿਵੇਂ ਨਿਪਟਾਇਆ ਤੁਸੀਂ ਜਾਂ ਮਤਲਬ ਅਤੇ ਕੀ ਮਤਲਬ ਕਿਵੇਂ ਦੇਖਦੇ ਹੋ ਤੁਸੀਂ ਇਹ ਜਿਹੜੀਆਂ ਮਾਤਾ ਰਾਣੀ ਦੀ ਜਿਹੜੀ ਜਗ੍ਹਾ ਹੈਗੀ ਹੈ ਜਿਹੜੀ ਉਹਦੇ ਨਾਲ ਛੇੜਛਾੜ ਹੋਈ?
ਪਹਿਲਾਂ ਸਭ ਦਾ ਤੁਹਾਡਾ ਆਇਆਂ ਦਾ ਧੰਨਵਾਦ ਜੀ। ਤੇ ਜਿਹੜਾ ਇਹ ਇੱਕ ਮਸਲਾ ਚਾਰ ਮਹੀਨੇ ਪਹਿਲਾਂ ਵੀ ਭਖਿਆ ਸੀ, ਇਹ ਪਿੰਡ ਦੇ ਗ੍ਰੰਥੀ ਸਿੰਘ ਵੱਲੋਂ ਮਾਤਾ ਰਾਣੀਆਂ ਜੋ ਗੁਰਦੁਆਰੇ ਨਾਲ ਮਾਤਾ ਰਾਣੀਆਂ ਦੀ ਜਗ੍ਹਾ 'ਚ ਹੀ ਪਈਆਂ ਸੀ, ਉਹਨਾਂ ਨੂੰ ਤੋੜ ਤੋੜਿਆ ਗਿਆ ਸੀ। ਉਦੋਂ ਵੀ ਕੰਪਲੇਂਟ ਹੋਈ ਸੀ, ਚਲੋ ਉਦੋਂ ਪਿੰਡ ਦੇ ਲੋਕਾਂ ਦੇ ਕਹਿਣ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਤੇ ਇਹ ਹਰਕਤ ਦੁਬਾਰਾ ਕੱਲ੍ਹ ਫਿਰ ਕੀਤੀ ਗਈ ਜੀ। ਤੇ ਹੁਣ ਪੂਰਾ ਪਿੰਡ ਤੁਸੀਂ ਦੇਖ ਰਹੇ ਹੋ, ਕੁਛ ਅੰਦਰ ਨੇ ਚੌਂਕੀ ਦੇ ਤੇ ਇੱਥੇ ਨੇ, ਤੇ ਪੂਰੇ ਪਿੰਡ 'ਚ ਇਸ ਚੀਜ਼ ਦਾ ਰੋਸ ਹੈ ਕਿ ਬਾਬਾ ਜੀ ਨੂੰ ਇੱਥੋਂ ਪਿੰਡ ਤੋਂ ਭੇਜਿਆ ਜਾਵੇ। ਇਹ ਪਿੰਡ ਗੁਰਦੁਆਰਾ ਪਿੰਡ ਚੂਹੜਪੁਰ ਜੱਟਾਂ ਦਾ ਹੈ ਸ਼ੁਰੂ ਤੋਂ ਹੀ, ਤੇ ਪਿੰਡ ਦੇ ਨਗਰ ਨੇ ਹਰ ਇੱਕ ਨੇ, ਛੋਟੇ ਤੋਂ ਛੋਟੇ ਨੇ, ਵੱਡੇ ਤੋਂ ਵੱਡੇ ਨੇ, ਤਿਲ ਫੁੱਲ ਜੋ ਵੀ ਹੈਗਾ ਸੀ ਆਪਣੀ ਸ਼ਰਧਾ ਨਾਲ ਸੇਵਾ ਕਰ ਕਰਕੇ ਉੱਥੇ ਬਣਾਇਆ ਸੀ ਇਹ। ਤੇ ਬਾਬਾ ਜੀ ਨੇ ਜਿੰਨਾ ਟਾਈਮ ਸੇਵਾ ਕਰ ਲਈ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਤੁਹਾਡਾ ਧੰਨਵਾਦ, ਤੁਸੀਂ ਜਾਓ ਜੀ, ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰੋ। ਤੇ ਇਸ ਹੁਣ ਜੋ ਇੱਥੇ ਚੌਂਕੀ 'ਚ ਹੋਇਆ ਤੇ ਇਹੀ ਗੱਲ ਸਹਿਮਤ ਹੋਈ ਆ ਕਿ ਬਾਬਾ ਜੀ ਆਪਣਾ ਅੱਜ ਤੋਂ ਬਾਅਦ ਇੱਥੋਂ ਚੱਲੇ ਨੇ ਆਪਣਾ ਸਮਾਨ ਵਗੈਰਾ ਲੈ ਕੇ ਜੋ ਹੈਗਾ। ਤੇ ਉਹਨਾਂ ਦਾ ਹੁਣ ਉਹਨਾਂ ਨੇ ਲਿਖ ਕੇ ਵੀ ਰਿਟਰਨ 'ਚ ਇਹ ਦਿੱਤਾ ਕਿ ਮੇਰਾ ਗੁਰਦੁਆਰੇ ਨਾਲ ਕੋਈ ਤਾਲੁਕਾਤ ਨਹੀਂ ਪਿੰਡ ਚੂਹੜਪੁਰ ਜੱਟਾਂ ਦੇ ਨਾਲ, ਇਹ ਪਿੰਡ ਦਾ ਗੁਰਦੁਆਰਾ, ਹੁਣ ਪਿੰਡ ਵਾਸੀ ਜੋ ਵੀ ਜਿਹਨੂੰ ਵੀ ਬਿਠਾਣਗੇ ਉਹ ਪਿੰਡ ਦੀ ਜ਼ਿੰਮੇਵਾਰੀ ਹੋਊਗੀ। ਤੇ ਅਸੀਂ ਵੀ ਇਸ ਚੀਜ਼ ਤੇ ਸਭ ਦਾ ਧੰਨਵਾਦ ਕਰਦੇ ਹਾਂ ਕਿ ਇਹ ਇਹਨੂੰ ਮਤਲਬ ਕੋਈ ਧਾਰਮਿਕ ਮੁੱਦਾ ਬਣਨ ਤੋਂ ਰੋਕਿਆ ਗਿਆ। ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ ਇਹ ਆਪਣੇ ਛੋਟੇ ਲੈਵਲ ਤੇ ਹੀ ਖਤਮ ਕਰਤਾ ਜੀ।
ਜਿਹੜੀ ਉੱਥੇ ਮਤਲਬ ਗ੍ਰੰਥੀ ਸਿੰਘ ਵੱਲੋਂ ਜਿਹੜੀ ਇਹ ਭੰਨ ਤੋੜ ਕੀਤੀ ਗਈ ਹੈਗੀ ਹੈ, ਉਹਦੇ ਉੱਤੇ ਤੁਸੀਂ ਕੀ ਫਿਰ ਕਾਰਵਾਈ ਕਰ ਰਹੇ ਹੋ?
ਉਹਦੇ ਤੇ ਬਸ ਜੀ ਹੁਣ ਇਹ ਤਾਂ ਆਪਣਾ ਉਹ ਚਲੇ ਗਏ ਤੇ ਪਿੰਡ ਦੀ ਇਸੇ ਚੀਜ਼ ਤੇ ਸਹਿਮਤੀ ਹੋਈ ਆ ਕਿ ਜੇ ਬਾਬਾ ਜੀ ਇੱਥੋਂ ਜਾ ਰਹੇ ਨੇ ਤਾਂ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਹੀਂ ਹੋਊਗੀ ਤੇ ਅਸੀਂ ਉੱਥੇ ਉਹਨਾਂ ਦੀ ਪਾਠ ਪੂਜਾ ਕਰਾ ਕੇ ਦੁਬਾਰਾ ਉਹਨਾਂ ਦੇ ਜੋ ਹੈਗੇ ਜੀ ਸਥਾਨ ਉਸੇ ਤਰ੍ਹਾਂ ਉਹਨਾਂ ਨੂੰ ਉੱਥੇ ਆਪਣਾ ਦੁਬਾਰਾ ਤੋਂ ਬਣਾਵਾਂਗੇ।
ਦੁਬਾਰਾ ਤੋਂ ਬਣਾ
ਤੇ ਬਾਬਾ ਜੀ ਦੇ ਜਾਣ ਕਰਕੇ ਹੁਣ ਪਿੰਡ ਨੇ ਸਹਿਮਤੀ ਕੀਤੀ ਹੈ ਕਿ ਇਹ ਬਾਬਾ ਜਾ ਚਲਾ ਜਾਊਗਾ ਤਾਂ ਆਪਾਂ ਨੂੰ ਅੱਗੇ ਤੋਂ ਇਹੋ ਜਿਹੀ ਘਟਨਾ ਨਹੀਂ ਹੋਊਗੀ ਤੇ ਆਪਾਂ ਕਾਰਵਾਈ ਕਰਨ ਦੇ ਉਹਦੇ 'ਚ ਮਾਫੀ ਦੇ ਚੁੱਕੇ ਹਾਂ ਬਾਬਾ ਜੀ ਨੂੰ।
ਗੁਰਦੁਆਰੇ ਦਾ ਗ੍ਰੰਥੀ ਸਿੰਘ ਬਦਲਿਆ ਗਿਆ ਕਹਿਣਾ?
ਹਾਂ, ਬਹੁ ਗੁ- ਗ੍ਰੰਥੀ ਸਿੰਘ ਬਦਲਿਆ ਗਿਆ ਤੇ ਪਿੰਡ ਨੇ ਉਹਨਾਂ ਨੂੰ ਮਾਫ ਵੀ ਕਰਤਾ ਇਸ ਚੀਜ਼ ਤੇ ਕਿ ਜੇ ਉਹ ਜਾ ਰਹੇ ਨੇ ਤਾਂ ਸਾਨੂੰ ਇਸ ਚੀਜ਼ ਤੇ ਸਹਿਮਤੀ ਹੈ ਤੇ ਅਸੀਂ ਉਹਨਾਂ ਨੂੰ ਦੁਬਾਰਾ ਹੁਣ ਉਹਨਾਂ ਦਾ ਪਾਠ ਪੂਜਾ ਕਰਾ ਕੇ ਮਾਤਾ ਰਾਣੀ ਨੂੰ ਦੁਬਾਰਾ ਉਹਨਾਂ ਦੇ ਸਥਾਨਾਂ ਨੂੰ ਉਵੇਂ ਦਾ ਉਵੇਂ ਹੀ ਬਣਵਾਵਾਂਗੇ।
ਬਸ ਜੀ।
ਇੱਕ ਮਿੰਟ। ਹਾਂਜੀ ਵਾਗਰੂ ਜੀ, ਅੱਜ ਇੱਥੇ ਤੁਸੀਂ ਨਵਾਂ ਗਾਂਵ ਚੌਂਕੀ ਦੇ ਵਿੱਚ ਇਕੱਠੇ ਹੋਏ ਹੋ, ਤੁਹਾਡੇ ਪਿੰਡ ਦਾ ਇੱਕ ਮਸਲਾ ਹੈਗਾ ਕੋਈ ਮੈਦਾਨ ਵਾਲੀ ਮਾਤਾ ਦਾ, ਉਹ ਮਸਲਾ ਕਿੱਥੇ ਤੱਕ ਪਹੁੰਚਿਆ ਜੀ, ਹੁਣ ਕੀ ਬਣਿਆ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਜੀ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਸਾਡੇ ਗੁਰਦੁਆਰਾ ਸਾਹਿਬ ਹੈਗਾ, ਅਸੀਂ ਪਿੰਡ ਦਿਆਂ ਨੇ ਗੁਰਦੁਆਰਾ ਸਾਹਿਬ ਬਣਾਇਆ ਸੀ, ਪਰ ਇੱਥੇ ਇੱਕ ਮਨਜੀਤ ਸਿੰਘ ਨਾਂ ਦਾ ਬੰਦਾ ਬਿਠਿਆ ਬਿਠਾਇਆ ਸੀਗਾ ਗ੍ਰੰਥੀ ਤੌਰ ਤੇ, ਤੇ ਉਹਨੇ ਗੁਰਦੁਆਰੇ ਨੂੰ ਇੱਕ ਈਸ਼ਵਰ ਆਸ਼ਰਮ ਦਾ ਰੂਪ ਦਿੱਤਾ ਸੀਗਾ ਵੀ ਇਹ ਸਾਡਾ ਡੇਰਾ ਹੈ।
ਇਹ ਬਹੁਤ ਪੱਚੀ ਸਾਲ ਤੋਂ ਬਹੁਤ ਵਧੀਕੀਆਂ ਕਰਦਾ ਆ ਰਿਹਾ ਸੀਗਾ, ਗਲਤ ਮਲਤ ਬੋਲਦਾ ਸੀ, ਕਿਸੇ ਨੂੰ ਮਹਾਰਾਜ ਸਰੂਪ ਨਹੀਂ ਦਿੰਦਾ ਸੀਗਾ ਤੇ ਲੌਸਮੈਂਟ ਨਹੀਂ ਕਿਸੇ ਦੇ ਕਰਕੇ ਦਿੰਦਾ ਸੀ, ਲੜਾਈਆਂ ਝਗੜੇ ਪਵਾਉਂਦਾ ਸੀ ਪਿੰਡ ਦੇ ਵਿੱਚ, ਪਾਰਟੀ ਬਾਹਰਲੇ ਬੰਦੇ ਬੁਲਾ ਕੇ ਪਾਰਟੀ ਬਣ- ਬਣਾਉਂਦਾ ਸੀ। ਇਸ ਦੇ ਨਾਲ ਲੱਗਦੀਆਂ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਇੱਕ ਮਾਤਾ ਰਾਣੀ ਆ, ਉਹ ਸਦੀਆਂ ਪੁਰਾਣੀਆਂ ਨੇ, ਅੱਜ ਦੀਆਂ ਨਹੀਂ ਹੈਗੀਆਂ ਜਿਵੇਂ ਆਮ ਪਿੰਡਾਂ 'ਚ ਹੁੰਦੀਆਂ। ਉਹਨੇ ਕੰਧ ਢਾਹ ਕੇ ਮਾਤਾ ਰਾਣੀਆਂ ਢਾਤੀਆਂ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ। ਉਹ ਮਾਤਾ ਰਾਣੀ ਨੇ ਢਾਤੀਆਂ ਸੀਗੀਆਂ ਅਤੇ ਰੌਲਾ ਰੱਪਾ ਪਿਆ ਤੇ ਪ੍ਰਸ਼ਾਸਨ ਦੇ ਵਿੱਚ ਅਸੀਂ ਰਪਟ ਦਰਜ ਕਰਾਈ ਪੁਲਿਸ ਦੇ ਵਿੱਚ ਆ ਕੇ। ਇਹਨਾਂ ਨੇ ਚਲੋ ਰੌਲਾ ਰੱਪਾ, ਅਸੀਂ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਦੁਬਾਰਾ ਧਰਾਤੀਆਂ ਸੀਗੀਆਂ। ਉੱਥੇ ਅਸੀਂ ਕੰਧ ਕੱਢਤੀ, ਪੰਚਾਇਤ ਨੇ ਕੰਧ ਕੱਢ ਕੇ ਰੌਲਾ ਗੇਟ ਲਾਤਾ ਵੀ ਇਹ ਅਲੱਗ ਹੈਗੀਆਂ ਮਾਤਾ ਰਾਣੀਆਂ ਥਾਂ, ਇਹਨੂੰ ਅਲੱਗ ਕੰਧ ਕੱਢ ਦਿੰਦੇ ਆ ਬਿਲਕੁਲ। ਅੱਜ ਇਹਨਾਂ ਨੇ ਕੱਲ ਫੇਰ ਉਹੀ ਹਰਕਤ ਦੁਬਾਰਾ ਤੋਂ ਕੀਤੀ, ਮਾਤਾ ਰਾਣੀਆਂ ਚੱਕ ਚੱਕ ਕੇ ਕਿਤੇ ਹੋਰ ਸ਼ਿਫਟ ਕਰਨ ਲੱਗੇ ਵੇ ਸੀ।
ਜਿਹੜੀਆਂ ਇਹ ਮਾਤਾ ਰਾਣੀ ਵਾਲੀ ਜਗ੍ਹਾ ਹੈਗੀ ਹੈ, ਇਹ ਪਿੰਡ ਦੀ ਪੰਚਾਇਤੀ ਜਗ੍ਹਾ ਹੈਗੀ ਹੈ ਜਾਂ ਗੁਰਦੁਆਰੇ ਦੀ ਜਗ੍ਹਾ ਚ ਆਉਂਦੀ ਹੈ?
ਇਹ ਨਹੀਂ ਜੀ, ਇਹ ਗੁਰਦੁਆਰੇ ਦੀ ਜਗ੍ਹਾ ਨਹੀਂ, ਮਾਤਾ ਰਾਣੀਆਂ ਦੇ ਨਾਂ ਤੇ ਫਰਦ ਕੱਟੀ ਆ। ਮਾਤਾ ਕਹਿੰਦੇ ਜਿਵੇਂ ਗੁਰਦੁਆਰੇ ਸਾਹਿਬ ਦੇ ਪਹਿਲਾਂ ਦੇ ਨੇ, ਇਹ ਜੀ ਅਹ, ਮਾਤਾ ਰਾਣੀ ਦੀ ਜਗ੍ਹਾ ਕੱਟੀ ਵੀ ਹੈ।
ਠੀਕ ਹੈ। ਇਹ ਨਜਾਇਜ਼ ਕਬਜ਼ਾ ਕਰਨ ਨੂੰ।
ਇਹ ਨਜਾਇਜ਼ ਉੱਥੇ ਨਾ ਕੰਧ ਢਾਹ ਕੇ, ਗੁਰਦੁਆਰੇ ਦੀ ਕੰਧ ਢਾਹ ਕੇ ਇਹ ਮਾਤਾ ਰਾਣੀਆਂ ਤੇ ਨਜਾਇਜ਼ ਕਬਜ਼ਾ ਕਰਨ ਨੂੰ ਕਹਿ ਰਿਹਾ ਸੀਗਾ। ਇਹ ਦੋ ਵਾਰ ਇਹਨੇ ਬਾਹਰਲੋਂ ਬੰ- ਬਾਹਰ ਤੋਂ ਬੰਦੇ ਬੁਲਾ ਬੁਲਾ ਕੇ ਕੰਧ ਢਾਹ ਕੇ ਮਾਤਾ ਰਾਣੀ ਨੂੰ ਚੱਕਣ ਦੀ ਕੋ- ਦੀ ਕੋਸ਼ਿਸ਼ ਕੀਤੀ ਤੇ ਪਿੰਡ ਦੇ ਲੋਕਾਂ ਨੇ ਆ ਕੇ ਪਿੰਡ ਦੇ ਰੌਲਾ ਪਾ ਲਿਆ, ਆਪਦਾ ਮਾਤਾ ਰਾਣੀਆਂ ਨੇ ਉੱਥੇ ਰੱਖ ਰਵਾਇਆ ਰਖਾਇਆ।
ਹੁਣ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲਿਆ ਜੀ?
ਸਾਨੂੰ ਪ੍ਰਸ਼ਾਸਨ ਵੱਲੋਂ ਤੇ ਕਿਹਾ ਗਿਆ ਹੈ ਵੀ ਇਹਨੂੰ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਕੱਢਦੇ ਹਾਂ ਤੇ ਸਾਡਾ ਗੁਰਦੁਆਰਾ ਸਾਹਿਬ ਨੂੰ ਅਸੀਂ ਆਜ਼ਾਦ ਕਰਾ ਰਹੇ ਹਾਂ। ਇਹ ਇਹ ਮੰਨ ਗਏ, ਇਹ ਕਹਿੰਦੇ ਵੀ ਅਸੀਂ ਆਜ਼ਾਦ।
ਹਾਂਜੀ ਸਰ, ਇੱਕ ਮਸਲਾ ਆਇਆ ਹੈ ਅ, ਨਜ਼ਦੀਕੀ ਪਿੰਡ ਤੋਂ ਕਿ ਮਤਲਬ ਮੈਦਾਨ ਵਾਲੀ ਮਾਤਾ ਦਾ ਟਾਊਨ ਦਾ ਜਿਹੜਾ ਚੱਕਰ ਪਿਆ ਸੀਗਾ ਕਿਸੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਨਾਲ, ਉਹਦਾ।
ਇਹ ਸਰ ਕੱਲ ਮੈਟਰ ਆਇਆ ਜੀ ਧਿਆਨ ਦੇ ਵਿੱਚ। ਇਹ ਪਿੰਡ ਦੇ ਜਿਹੜੇ ਮੋਤਬਰ ਵਿਅਕਤੀ ਨੇ, ਪੰਚਾਇਤ ਹੈ, ਉਹਨਾਂ ਨੇ ਮਤਾ ਪਾਇਆ ਇੱਕ ਵੀ ਜਿਹੜਾ ਮਨਜੀਤ ਸਿੰਘ ਗ੍ਰੰਥੀ ਹੈ ਵੀ ਇਹਨੂੰ ਪੱਚੀ ਸਾਲ ਹੋ ਗਏ, ਹੁਣ ਇਹ ਅਸੀਂ ਹੋਰ ਨਵਾਂ ਲਾਉਣਾ ਗ੍ਰੰਥੀ ਸਿੰਘ, ਤੇ ਇਹ ਮਾੜਾ ਮੋਟਾ ਉਹਨਾਂ ਨਾਲ ਰੋਸ ਗਿੱਲਾ ਹੋਊਗਾ ਜੀ। ਇਸੇ ਕਰਕੇ ਉਹਨੂੰ ਅੱਜ ਚੌਂਕੀ ਬੁਲਾ ਕੇ ਮਤੇ ਦੀ ਉਹ ਕੇ ਦੱਸਿਆ ਗਿਆ ਮਤੇ ਬਾਰੇ, ਤੇ ਉਹਨੇ ਮ- ਮੰਨਿਆ ਵੀ ਅਸੀਂ ਮੈਂ ਚਲਾ ਜਾਂਦਾ।
ਨਹੀਂ, ਇਹ ਤਾਂ ਹੋ ਗਈ ਬਾਹਰ ਜਾਣ ਦੀਆਂ ਗੱਲਾਂ। ਇੱਕ ਉਹਨੇ ਕੋਈ ਧਾਰਮਿਕ ਜਗ੍ਹਾ ਸੀਗੀ ਪਿੰਡ ਦੀ, ਉਹਨੂੰ ਢਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਨਹੀਂ, ਉਹ ਕੰਧ ਹੀ ਕੰਧ ਸਾਂਝੀ ਹੈ ਜੀ ਗੁਰਦੁਆਰੇ ਦੀ ਜਗ੍ਹਾ। ਉਹਨੇ ਗਲਤੀ ਮੰਨ ਲਈ ਆਪਦੀ ਤੇ ਕਹਿ ਰਿਹਾ ਵੀ ਮੈਂ ਦੁਬਾਰੋਂ ਉਹ ਕੰਧ ਬਣਵਾ ਦੇਣਾ।